ਦੀ ਓਵਰਡੋਜ਼ ਕਾਰਨ ਸਿਮਰਨ ਬੱਗਾ ਨਾਮ ਦੇ ਨੌਜਵਾਨ ਦੀ ਮੌਤ ਹੋਈ ਹੈ। ਪਟਿਆਲਾ ਦੇ ਮਨਜੀਤ ਨਗਰ ਦਾ ਰਹਿਣ ਵਾਲਾ ਸੀ ਮ੍ਰਿਤਕ। ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਰਣਜੀਤ ਸਿੰਘ ਨਾਮਕ ਸ਼ਖਸ ਤੇ ਮਾਮਲਾ ਦਰਜ ਕੀਤਾ ਗਿਆ ਹੈ। ਰਣਜੀਤ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਸੋ ਨਸ਼ੇ ਦੀ ਓਵਰਡੋਜ਼ ਕਰਕੇ ਸਿਮਰਨ ਬੱਗਾ ਨਾਮ ਦੇ ਨੌਜਵਾਨ ਦੀ ਮੌ- ਮੌਤ ਹੋਈ ਹੈ, ਜੋ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਸੋ ਨਸ਼ੇ ਦੀ ਓਵਰਡੋਜ਼ ਕਰਕੇ ਇਹ ਮੌਤ ਹੋਈ ਹੈ ਇਸ ਸ਼ਖਸ ਦੀ, ਜਿੱਥੇ ਕਿ ਪੁਲਿਸ ਦੇ ਵੱਲੋਂ ਮਨਜੀਤ ਨਗਰ ਦਾ ਰਹਿਣ ਵਾਲਾ ਸੀ ਇਹ ਮ੍ਰਿਤਕ, ਜਿੱਥੇ ਕਿ ਦੋਸ਼ੀ ਰਣਜੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਜੋ ਕੁਛ ਕੀਤਾ ਹੋਇਆ ਉਹ ਰੱਬ ਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ।
ਉਹ ਲੜਕਾ ਕਿਵੇਂ ਟਾਈ ਬਚਾਇਆ ਕਿ ਯਾਰ ਦੋਸਤ ਦੋਨੋਂ ਜਾਂ ਸਕੂਲਮੇਟ ਸੀਗੇ ਕਿਵੇਂ?
ਦੇਖੋ, ਸਾਡੇ ਘਰੇ ਕਦੇ ਕਦੇ ਬੰਦਾ ਕੋਈ ਨਹੀਂ ਆਇਆ, ਸਾਡੇ ਘਰੇ ਕੋਈ ਦੋਸਤ ਨਹੀਂ ਆਇਆ ਅੱਜ ਤੱਕ ਕਦੇ, ਠੀਕ ਹੈ ਨਹੀਂ? ਬਾਹਰ ਦਾ ਮੈਨੂੰ ਪਤਾ ਨਹੀਂ, ਕਿਉਂਕਿ ਮੇਰਾ ਬੇਟਾ ਤਾਂ ਚਾਰ ਸਾਲ ਤੋਂ ਘਰੇ ਆ, ਗੋਡਾ ਉਹਦਾ ਖਰਾਬ ਆ। ਅਗਲੇ ਹਫ਼ਤੇ ਉਹਦੀ ਅਪਾਇੰਟਮੈਂਟ ਸੀ ਡਾਕਟਰ ਨਾਲ, ਉਹਦਾ ਗੋਡਾ ਨਵਾਂ ਨਵਾਂ ਪਾਉਣਾ ਸੀ, ਠੀਕ ਹੈ ਨਹੀਂ? ਇਹ ਜਿਹਾ ਕੋਈ ਚਾਂਸ ਬਣ ਹੀ ਨਹੀਂ ਸਕਦਾ ਵੀ ਮੇਰਾ ਬੇਟਾ ਕੋਈ ਗਲਤ ਕਦਮ ਉਠਾ ਲਵੇ, ਠੀਕ ਹੈ ਨਹੀਂ? ਉਹਨੂੰ ਤਾਂ ਆਪਣੇ ਅਮ, ਵਿਆਹ ਦੇ ਚਾਅ ਅਸੀਂ ਪੂਰੇ ਕਰਨੇ ਸੀ ਇਸ ਸਾਲ ਦੇ ਵਿੱਚ, ਮਤਲਬ ਘ- ਘਰੇ ਮਿਸਤਰੀ ਲਾ ਰੱਖੀ ਸੀ ਇਸ ਸਾਲ ਦੇ ਵਿੱਚ। ਮੈਂ ਇਦਾਂ ਦੀ ਤਾਂ ਕੋਈ ਘਟਨਾ ਹੀ ਨਹੀਂ ਸੀ ਵੀ ਉਹ ਇਦਾਂ ਦਾ ਕੁਝ ਆਪ ਕਰ ਲੂਗਾ ਜਾਂ ਉਹਦੇ ਮਨ ਦੇ ਵਿੱਚ ਇਹੋ ਜਿਹੀ ਕੋਈ ਸਿਚੁਏਸ਼ਨ ਪੈਦਾ ਹੋ ਸਕਦੀ ਹੈ। ਇਹ ਤਾਂ ਮੈਂ ਇੱਥੇ ਅਨਮੈਰਿਡ ਸੀਗਾ ਜੀ।
ਮੈਰਿਡ ਸੀ, ਅਨਮੈਰਿਡ ਸੀ ਉਹ? ਅੱਛਾ ਜੀ। ਤੇ ਹੁਣ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ? ਪੁਲਿਸ ਕਿੱਦਾਂ ਦੀ ਕਾਰਵਾਈ ਕਰ ਰਹੀ?
ਜੀ, ਪੁਲਿਸ ਤੋਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਜੇ ਮੈਨੂੰ ਪੁਲਿਸ ਇਨਸਾਫ ਨਹੀਂ ਦੇਊਗੀ, ਮੈਂ ਉੱਪਰ ਹਾਈ ਲੈਵਲ ਤੱਕ ਜਾਊਂਗਾ ਆਪਣੇ ਬੇਟੇ ਵਾਸਤੇ। ਮੇਰਾ ਇਕੱਲਾ ਬੇਟਾ ਸੀ, ਉਸ ਤੋਂ ਮੇਰੇ
ਫਿਰ ਉਹਦੇ ਨਾਲ ਦਾ ਜਿਹੜਾ ਦੋਸਤ ਆ ਕਿ ਉਹ ਵੀ ਨਸ਼ਾ ਕੋਈ ਆਦੀ ਵਗੈਰਾ ਨਸ਼ਾ ਨੁਸ਼ਾ ਕਰਦਾ ਸੀ?
ਸਰ, ਮੈਨੂੰ ਕੁਝ ਨਹੀਂ ਪਤਾ ਉਹ ਤਾਂ ਕਰਦਾ ਸੀ ਜਾਂ ਨਹੀਂ ਕਰਦਾ ਸੀ, ਉਹ ਪ੍ਰਮਾਤਮਾ ਨੂੰ ਪਤਾ, ਠੀਕ ਹੈ ਨਹੀਂ? ਉਹ ਤਾਂ ਪੁੱਠੇ ਸਿੱਧੇ ਬਿਆਨ ਤੋਂ ਉੱਥੇ ਦੇਈ ਜਾਂਦਾ, ਮੈਂ ਕਿਹੜਾ ਉੱਥੇ ਮ- ਉਸ ਟਾਈਮ ਮੌਜੂਦ ਸੀਗਾ।
ਡਾਕਟਰ ਰਿਪੋਰਟ ਜਾਂ ਪੁਲਿਸ ਰਿਪੋਰਟ ਵਿੱਚ ਉਹਨੇ ਕੀ ਦੱਸਿਆ ਕਿ ਬੇਟੇ ਨੇ ਕੋਈ ਨਸ਼ਾ ਵਗੈਰਾ ਕੋਈ ਟੀਕਾ ਲਗਾਇਆ ਕੁਛ ਤਰ੍ਹਾਂ ਕੁਛ?
ਉਹ ਤਾਂ ਮੁੰਡੇ ਦੇ ਬਿਆਨ ਨੇ, ਅਗਲੇ ਦੇ ਬਿਆਨ ਨੇ, ਮੇਰੇ ਬਿਆਨ ਕੋਈ ਨਹੀਂ ਹੈਗੇ।
ਅੱਛਾ, ਉਹਦੇ ਬਿਆਨ।
ਉਹਦਾ ਉਹ ਉਹ ਜਿਹੜਾ ਮੁੰਡਾ ਨਾਲ ਸੀ ਉਹ ਬਿਆਨ ਦੇ ਰਿਹਾ। ਮੈंने ਕੋਈ ਮ- ਚੀਜ਼ ਅਹ, ਅਸੀਂ ਦੋਨਾਂ ਨੇ ਇਕੱਠੇ ਇੰਜੈਕਟ ਕੀਤੀ ਆ।
ਅੱਛਾ।
ਤੇ ਮੈਨੂੰ ਨੀ- ਮੈਂ ਉੱਥੇ ਕਿਹੜਾ ਮੈਂ ਮੌਜੂਦ ਹਾਂ? ਹੁਣ ਇੱਕ ਬੰਦਾ, ਇੱਕ ਥਰਡ ਪਰਸਨ ਬੰਦਾ ਹੈ, ਉਹ ਮੈਨੂੰ ਇਹ ਵੀ ਨਹੀਂ ਪਤਾ ਉਹ ਨਾਲ ਸੀਗਾ ਨਹੀਂ ਸੀਗਾ, ਉਹਨੇ ਬੋਡੀ ਉੱਥੋਂ ਕਿਉਂ ਕਿਵੇਂ ਚੁਕਾਈ, ਕਿਉਂ ਚੁਕਾਈ, ਉੱਥੋਂ ਕਿਉਂ ਭੱਜਿਆ।
ਠੀਕ। ਹੁਣ ਮੇਨ ਤੁਸੀਂ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਮੈਂ ਚਾਹੁੰਦਾ ਮੇਰੇ ਬੇਟੇ ਨੂੰ ਇਨਸਾਫ ਦਿਓ।
ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਤੇ ਤੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰੰਜ- ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹ ਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ ਫਿਰ ਉਸ ਦੇ ਆਧਾਰ ਤੇ ਜੋ ਵੀ ਇਹਦੇ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ ਦੋਸਤ।